ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਅਕਸਰ ਇਹ ਕਿਹਾ ਜਾਂਦਾ ਹੈ ਕਿ ਜੁਰਮ ਦੀ ਦੁਨੀਆ ਵਿੱਚ ਇਨਸਾਨ, ਉਸ ਨੂੰ ਪੈਸੇ ਦੀ ਚਕਾਚੌਂਧ ਖਿੱਚ ਕੇ ਲੈ ਜਾਂਦੀ ਹੈ, ਪਰ ਜੇ ਅਸੀਂ ਏਅਰ ਕੈਨੇਡਾ ਦੇ ਸਾਬਕਾ ਮੈਨੇਜਰ 32 ਸਾਲਾਂ ਦੇ ਸਿਮਰਨਪ੍ਰੀਤ ਪਨੇਸਰ, ਜੋ ਕਿ ਚੰਡੀਗੜ੍ਹ ਦੇ ਬਾਹਰ-ਬਾਰ ਅੱਜ-ਕੱਲ੍ਹ ਰਹਿ ਰਿਹਾ ਹੈ, ਉਸ ਦੀ ਜ਼ਿੰਦਗੀ ਦੇ ਉੱਪਰ ਝਾਤ ਮਾਰਦੇ ਹਾਂ ਤਾਂ ਕਹਾਣੀ ਕੁਝ ਹੋਰ ਹੀ ਲੱਗਦੀ ਹੈ। ਪਨੇਸਰ ਦੇ ਖਿਲਾਫ ਪੂਰੇ ਕੈਨੇਡਾ ਦੇ ਵਿੱਚ ਵਾਰੰਟ ਜਾਰੀ ਹਨ ਅਤੇ ਉਹ ਕੈਨੇਡੀਅਨ ਸਰਕਾਰ ਨੂੰ ਲੋੜੀਂਦਾ ਹੈ। ਕੈਨੇਡਾ ਦੇ ਇਤਿਹਾਸ ਵਿੱਚ ਸਭ ਤੋਂ ਵੱਡੀ ਲੁੱਟ, ਜੋ ਕਿ 20 ਮਿਲਅਨ ਡਾਲਰ ਤੋਂ ਵੱਧ ਦੇ ਸੋਨੇ ਦੀ ਲੁੱਟ ਸੀ, ਉਸ ਵਿੱਚ ਪ੍ਰੀਤ ਦੀ ਸ਼ਮੂਲੀਅਤ ਹੈ, ਇਹ ਕਿਹਾ ਜਾਂਦਾ ਹੈ। ਉਸੇ ਕਰਕੇ ਹੀ ਉਹਦੇ ਖਿਲਾਫ ਪੂਰੇ ਕੈਨੇਡਾ ਦੇ ਵਿੱਚ ਵਾਰੰਟ ਕੱਢੇ ਹੋਏ ਨੇ। ਭਾਰਤ ਦੇ ਇੱਕ ਵੱਡੇ ਅਖਬਾਰ ਦਾ ਇੰਡੀਅਨ ਐਕਸਪ੍ਰੈਸ ਤੇ CBC news, ਦਾ ਫਿਫਥ ਐਸਟੇਟ ਕੈਨੇਡਾ, ਇਹਨਾਂ ਦੀ ਆਪਸੀ ਤਾਲਮੇਲ ਦੇ ਵਿੱਚ ਪੂਰੇ 1 ਮਹੀਨੇ ਦੀ ਜਾਂਚ ਪੜਤਾਲ ਤੋਂ ਬਾਅਦ ਪਨੇਸਰ ਨੂੰ ਲੱਭਣ ਦੇ ਵਿੱਚ ਕਾਮਯਾਬ ਹੋ ਗਏ। ਅੱਜਕੱਲ੍ਹ ਪਨੇਸਰ ਆਪਣੀ ਪਤਨੀ ਅਤੇ ਪਰਿਵਾਰ ਦੇ ਨਾਲ ਚੰਡੀਗੜ੍ਹ ਦੇ ਬਾਹਰ-ਬਾਰ ਇੱਕ ਕਿਰਾਏ ਦੇ ਮਕਾਨ ਦੇ ਵਿੱਚ ਰਹਿ ਰਿਹਾ ਹੈ। ਉਸ ਦੀ ਪਤਨੀ ਪ੍ਰੀਤੀ ਪਨੇਸਰ, ਜੋ ਕਿ ਸਾਬਕਾ ਮਿਸ ਇੰਡੀਆ ਯੁਗਾਂਡਾ ਰਹਿ ਚੁੱਕੀ ਹੈ, ਇੱਕ ਐਕਟਰ ਹੈ ਤੇ ਇੱਕ ਸਿੰਗਰ ਵੀ ਹੈ, ਜਾਪਦਾ ਹੈ ਕਿ ਉਹ ਇਸ ਕੇਸ ਦੇ ਵਿੱਚ, ਇਸ ਡਾਕੇ ਦੇ ਵਿੱਚ ਸ਼ਾਮਿਲ ਨਹੀਂ ਸੀ। ਸਿਮਰਨਪ੍ਰੀਤ ਪਨੇਸਰ ਦੀ ਜਿਹੜੀ ਲੀਗਲ ਟੀਮ ਹੈ, ਉਹਦੇ ਵਕੀਲ ਨੇ, ਉਹ ਕੈਨੇਡਾ ਦੇ ਵਿੱਚ ਉਸ ਦਾ ਕੇਸ ਲੜ ਰਹੇ ਹਨ। ਇਹ ਡਾਕਾ ਅਪ੍ਰੈਲ 2023 ਦੇ ਵਿੱਚ ਇਸ ਨੂੰ ਅੰਜਾਮ ਦਿੱਤਾ ਗਿਆ ਸੀ, ਜਿਸ ਵਿੱਚ 6600 ਸੋਨੇ ਦੀਆਂ ਇੱਟਾਂ, ਜਿਨ੍ਹਾਂ ਦਾ ਕੁੱਲ ਵਜ਼ਨ 400 ਕਿਲੋ ਸੀ ਅਤੇ 2.5 ਮਿਲੀਅਨ ਡਾਲਰ ਦੇ ਵਿੱਚ ਵਿਦੇਸ਼ੀ ਕਰੰਸੀ ਵੀ ਸ਼ਾਮਿਲ ਸੀ, ਇਸ ਨੂੰ ਉੱਥੋਂ ਦੀ ਪੀਅਰਸਨ ਇੰਟਰਨੈਸ਼ਨਲ ਏਅਰਪੋਰਟ ਦੇ ਕਾਰਗੋ ਟਰਮੀਨਲ ਦੇ ਵਿੱਚੋਂ ਚੋਰੀ ਕੀਤਾ ਗਿਆ ਸੀ। ਉੱਥੇ ਇਹ ਡਾਕਾ ਵੱਜਿਆ ਸੀ। ਜ਼ੂਰਿਚ ਤੋਂ ਇੱਕ ਫਲਾਈਟ ਆਈ ਸੀ ਜਿਸ ਦੇ ਵਿੱਚ ਇਹ ਸੋਨਾ ਸੀ ਤੇ ਫਲਾਈਟ ਲੈਂਡ ਕਰਨ ਤੋਂ ਕੁਝ ਪਲਾਂ ਦੇ ਵਿੱਚ ਹੀ ਇਸ ਨੂੰ ਗਾਇਬ ਕਰ ਦਿੱਤਾ ਗਿਆ ਸੀ। ਸਿਮਰਨਪ੍ਰੀਤ ਹੁਣ ਇੱਕ ਆਮ ਜ਼ਿੰਦਗੀ ਬਤੀਤ ਕਰ ਰਿਹਾ ਹੈ, ਆਪਣੀ ਪਤਨੀ ਤੇ ਆਪਣੇ ਪਰਿਵਾਰ ਦੀ ਦੇਖਭਾਲ ਕਰ ਰਿਹਾ ਹੈ, ਕੰਮਕਾਜ ਨੂੰ ਦੇਖ ਰਿਹਾ ਹੈ ਤੇ ਉਧਰ ਕੈਨੇਡਾ ਦੀ ਸਰਕਾਰ ਉਸ ਨੂੰ ਲੱਭ ਰਹੀ ਹੈ ਤੇ ਉਡੀਕ ਕਰ ਰਹੀ ਹੈ ਕਿ ਉਹ ਸ਼ਾਇਦ ਆਪਣੇ ਆਪ ਨੂੰ ਪੁਲਿਸ ਦੇ ਹਵਾਲੇ ਕਰੇ।
ਜਦੋਂ ਇੰਡੀਅਨ ਐਕਸਪ੍ਰੈਸ ਉਸ ਦੇ ਘਰ ਜਾ ਕੇ ਉਸ ਨੂੰ ਮਿਲੀ ਤਾਂ ਉਹਨਾਂ ਵੱਲੋਂ, ਸਿਮਰਨਪ੍ਰੀਤ ਵੱਲੋਂ ਕਾਨੂੰਨ ਦਾ ਹਵਾਲਾ ਦੇ ਕੇ ਇਹ ਕਿਹਾ ਗਿਆ ਕਿ ਉਹ ਔਨ ਰਿਕਾਰਡ ਕੁਝ ਵੀ ਨਹੀਂ ਕਹੇਗਾ। ਉਸ ਵੱਲੋਂ ਇਹ ਮਨ੍ਹਾ ਕਰ ਦਿੱਤਾ ਗਿਆ ਕਿਉਂਕਿ ਉਹਨੇ ਦੱਸਿਆ ਕਿ ਇਹਦੇ ਵਿੱਚ ਕਾਨੂੰਨੀ ਪੇਚੀਦਗੀਆਂ ਨੇ, ਇਸ ਕਰਕੇ ਉਹ ਔਨ ਰਿਕਾਰਡ ਕੁਝ ਵੀ ਨਹੀਂ ਕਹੇਗਾ। ਲੇਕਿਨ ਉਸ ਦੇ ਇੱਕ ਗਵਾਂਢੀ ਨੇ ਇਹ ਜ਼ਰੂਰ ਦੱਸਿਆ ਕਿ ਸਾਨੂੰ ਇੰਨੀ ਕੁ ਜਾਣਕਾਰੀ ਜ਼ਰੂਰ ਹੈ ਕਿ ਕਨੇਡਾ ਦੇ ਵਿੱਚ ਪ੍ਰੀਤ ਦਾ ਪੈਸਿਆਂ ਨੂੰ ਲੈਣ ਦੇਣ ਨੂੰ ਲੈ ਕੇ ਕੋਈ ਬਹੁਤ ਵੱਡਾ ਰੌਲਾ ਸੀ, ਪਰ ਹੁਣ ਉਹ ਨਿਬੜ ਗਿਆ ਹੈ। ਜਦੋਂ ਇਹ ਡਾਕੇ ਦੀ ਘਟਨਾ ਘਟਦੀ ਹੈ ਤਾਂ ਪ੍ਰੀਤ ਅੰਟਾਰੀਓ ਦੇ ਬਰੈਂਪਟਨ ਦਾ ਵਸਨੀਕ ਸੀ ਅਤੇ ਪੁਲਿਸ ਨੂੰ ਜਿਹੜਾ ਉਸ ਏਅਰਪੋਰਟ ਦਾ ਕਾਰਗੋ ਟਰਮੀਨਲ ਹੈ, ਉਹਦਾ ਦੌਰਾ ਵੀ ਉਸੇ ਦੀ ਅਗਵਾਈ ਦੇ ਵਿੱਚ ਹੋਇਆ ਸੀ। ਲੇਕਿਨ ਇਸ ਤੋਂ ਬਾਅਦ ਪੁਲਿਸ ਨੂੰ ਪ੍ਰੀਤ ਦੇ ਉੱਪਰ ਸ਼ੱਕ ਹੋ ਗਿਆ ਕਿ ਸ਼ਾਇਦ ਉਸ ਦੀ ਵੀ ਮਿਲੀ ਭਗਤ ਹੈ, ਲੇਕਿਨ ਉਹ ਜਾਂਚ ਅਧਿਕਾਰੀਆਂ ਨੂੰ ਚਕਮਾ ਦੇ ਕੇ ਕਨੇਡਾ ਛੱਡਣ ਦੇ ਵਿੱਚ ਸਫਲ ਹੋ ਗਿਆ ਤੇ ਭਾਰਤ ਵਾਪਸ ਆ ਗਿਆ। ਜੂਨ 2024 ਵਿੱਚ ਇਹ ਖਬਰਾਂ ਵੀ ਬਾਹਰ ਆਈਆਂ ਕਿ ਉਸ ਦੇ ਵਕੀਲਾਂ ਨੇ ਇਹ ਕਿਹਾ ਹੈ ਕਿ ਉਹ ਜਲਦ ਹੀ ਆਤਮ ਸਮਰਪਣ ਕਰ ਦੇਵੇਗਾ, ਪਰ ਅਜਿਹਾ ਹੋਇਆ ਨਹੀਂ। ਸਿਰਫ ਇਹ ਬਿਆਨ ਹੀ ਆਏ, ਸਟੇਟਮੈਂਟ ਆਈਆਂ ਉਸ ਦੇ ਵਕੀਲ ਦੀਆਂ, ਲੇਕਿਨ ਉਸ ਵੱਲੋਂ ਆਤਮ ਸਮਰਪਣ ਨਹੀਂ ਕੀਤਾ ਗਿਆ। ਕਨੇਡਾ ਦੀ ਪੁਲਿਸ ਜਿਹੜੀ ਹੈ, ਪੀਲ ਰੀਜਨਲ ਪੁਲਿਸ, ਹਲੇ ਵੀ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ ਤੇ ਜਿਹੜਾ ਇਸ ਜਾਂਚ ਹੈ ਉਸ ਨੂੰ ਨਾਮ ਦਿੱਤਾ ਗਿਆ ਹੈ ਪ੍ਰੋਜੈਕਟ 25 ਕੈਰਟ, 24 ਕੈਰਟ ਇਸ ਪ੍ਰੋਜੈਕਟ ਨੂੰ ਨਾਮ ਦਿੱਤਾ ਗਿਆ ਹੈ। ਅੱਜ ਦੀ ਤਰੀਕ ਦੇ ਵਿੱਚ ਪੁਲਿਸ ਕੋਲ ਪਨੇਸਰ ਨੂੰ ਮਿਲਾ ਕੇ 9 ਕੁੱਲ ਸ਼ੱਕੀ ਹਨ ਜਿਨ੍ਹਾਂ ਦੇ ਉੱਪਰ ਜਾਂਚ ਕੀਤੀ ਜਾ ਰਹੀ ਹੈ। ਇੱਕ ਹੋਰ ਸ਼ੱਕੀ ਜੋ ਹੈ, ਉਹਦਾ ਨਾਮ ਪਰਮਪਾਲ ਸਿੱਧੂ ਹੈ। ਉਹ ਵੀ ਡਾਕੇ ਦੇ ਸਮੇਂ ਏਅਰ ਕੈਨੇਡਾ ਦੇ ਵਿੱਚ ਹੀ ਕੰਮ ਕਰਦਾ ਸੀ। ਪੀਲ ਰੀਜਨਲ ਪੁਲਿਸ ਦਾ ਇਹ ਮੰਨਣਾ ਹੈ ਕਿ ਇਹ ਦੋਵੇਂ ਇਕੱਠੇ ਕੰਮ ਕਰ ਰਹੇ ਸੀ ਤੇ ਕਿਉਂਕਿ ਇਹ ਭੇਤੀ ਸਨ, ਡਾਕੇ ਦੇ ਵਿੱਚ ਇਹਨਾਂ ਦਾ ਜਿਹੜਾ ਮਦਦ ਕੀਤੀ ਗਈ, ਜੋ ਇਹਨਾਂ ਦਾ ਰੋਲ ਸੀ, ਉਹ ਬਹੁਤ ਅਹਿਮ ਹੈ। ਪੀਲ ਰੀਜਨਲ ਪੁਲਿਸ ਦਾ ਇਹ ਮੰਨਣਾ ਹੈ ਕਿ ਡਾਕੇ ਦੇ ਵਿੱਚ ਕਿਉਂਕਿ ਇਹ ਭੇਤੀ ਸੀ, ਇਹਨਾਂ ਦੀ ਮਦਦ ਲਈ ਗਈ ਹੈ। ਕੈਨੇਡਾ ਦਾ ਇੱਕ ਨਾਗਰਿਕ ਸੀ ਡੋਰਾਂਟੇ ਕਿੰਗ ਮੈਕਲੀਨ, ਉਹ ਟਰੱਕ ਚਲਾ ਰਿਹਾ ਸੀ ਜਿਸ ਦੇ ਵਿੱਚ ਸੋਨਾ ਪੀਅਰਸਨ ਇੰਟਰਨੈਸ਼ਨਲ ਏਅਰਪੋਰਟ ਤੋਂ ਬਾਹਰ ਲਿਆਂਦਾ ਗਿਆ ਸੀ। ਇੱਕ ਹੋਰ ਸ਼ਖਸ ਹੈ ਅਰਚਿਤ ਗਰੋਵਰ, ਜੋ ਕਿ ਪਰਮਪਾਲ ਦਾ ਬਹੁਤ ਪੁਰਾਣਾ ਮਿੱਤਰ ਸੀ ਤੇ ਉਹ ਡੋਰਾਂਟੇ ਕਿੰਗ ਦਾ EMPLOYER ਵੀ ਸੀ। ਜਿਹੜਾ ਡੋਰਾਂਟੇ ਕਿੰਗ ਸੀ, ਉਹ ਅਰਚਿਤ ਗਰੋਵਰ ਕੋਲ ਕੰਮ ਕਰਦਾ ਸੀ, ਕਿਉਂਕਿ ਜਿਹੜੀ ਟਰੱਕਿੰਗ ਕੰਪਨੀ ਸੀ, ਜਿਸ ਦਾ ਉਹ ਟਰੱਕ ਸੀ ਜੋ ਇਹ ਡਾਕੇ ਵਿੱਚ ਇਸਤੇਮਾਲ ਹੋਇਆ ਸੀ, ਜੋ ਡੋਰਾਂਟੇ ਕਿੰਗ ਚਲਾ ਰਿਹਾ ਸੀ, ਉਸ ਟਰੱਕਿੰਗ ਕੰਪਨੀ ਦਾ ਮਾਲਕ ਵੀ ਅਰਚਿਤ ਗਰੋਵਰ ਹੀ ਸੀ।
ਇੱਕ ਹੋਰ ਸ਼ਖਸੀ ਅਮਿਤ ਜਲੋਟਾ, ਜੋ ਕਿ ਅਰਚਿਤ ਗਰੋਵਰ ਦਾ ਕਜ਼ਨ ਸੀ, ਉਸਨੇ ਆਪਣੇ ਸਾਥੀ ਅਰਸਨਲ ਚੌਧਰੀ ਦੇ ਨਾਲ ਮਿਲ ਕੇ ਡਾਕੇ ਤੋਂ ਬਾਅਦ ਸੋਨੇ ਦੀ ਸਾਂਭ ਸੰਭਾਲ ਕੀਤੀ ਸੀ। ਅਲੀ ਰਜ਼ਾ ਦੇ ਨਾਲ ਮਿਲ ਕੇ ਜਲੋਟਾ ਨੇ ਹੀ ਸੋਨੇ ਨੂੰ ਪਿਘਲਾਉਣ ਦੇ ਵਿੱਚ ਮਦਦ ਕੀਤੀ ਸੀ। ਅਮਾਦ ਚੌਧਰੀ, ਪ੍ਰਸਾਰਥ ਪਰਮਾਲਿੰਗਮ ਤੇ ਅਰਸਨਲ ਚੌਧਰੀ ਨੇ ਜਿਹੜਾ ਕਿੰਗ ਮੈਕਲੀਨ ਸੀ, ਉਸ ਨੂੰ ਕਨੇਡਾ ਦਾ ਬਾਰਡਰ ਟਪਾ ਕੇ ਅਮਰੀਕਾ ਜਾਣ ਵਿੱਚ ਤੇ ਉੱਥੇ ਲੰਮੇ ਸਮੇਂ ਤੱਕ ਰਹਿਣ ਦੇ ਵਿੱਚ ਵੀ ਕਾਫੀ ਮਦਦ ਕੀਤੀ ਸੀ। ਪੁਲਿਸ ਨੇ 40 ਤੋਂ ਵੀ ਵੱਧ ਇਲੈਕਟ੍ਰੋਨਿਕ ਡਿਵਾਈਸਸ ਦੀ ਜਾਂਚ ਕੀਤੀ ਤਾਂ ਕਿ ਇਹ ਦੱਸਿਆ ਜਾ ਸਕੇ ਕਿ ਇਹਨਾਂ ਦੇ ਆਪਸ ਦੇ ਵਿੱਚ ਕੀ ਸੰਬੰਧ ਸੀਗੇ ਤੇ ਡਾਕੇ ਦੇ ਵਿੱਚ ਇਹਨਾਂ ਦਾ ਕੀ ਕੀ ਰੋਲ ਸੀ, ਇਸ ਨੂੰ ਸਾਬਤ ਕੀਤਾ ਜਾ ਸਕੇ। ਇਸ ਦੇ ਲਈ ਜਿਹੜੀ ਇਲੈਕਟ੍ਰੋਨਿਕ ਡਿਵਾਈਸਸ ਦੀ ਜਾਂਚ ਪੜਤਾਲ ਕੀਤੀ ਗਈ, ਉਹਨਾਂ ਦੀ ਸਰਵੇਲੈਂਸ ਕੀਤੀ ਗਈ। ਹੁਣ ਤੱਕ ਪੁਲਿਸ 4,30,000 ਡਾਲਰਸ ਨੂੰ ਕੈਸ਼ ਦੇ ਰੂਪ ਦੇ ਵਿੱਚ ਬਰਾਮਦ ਕਰ ਚੁੱਕੀ ਹੈ। 6 ਸੋਨੇ ਦੇ ਬ੍ਰੇਸਲੇਟ, ਜਿਨ੍ਹਾਂ ਦੀ ਕੀਮਤ 89,000 ਡਾਲਰ ਹੈ ਤੇ ਉਹ ਇਸ ਸੋਨੇ ਨੂੰ ਹੀ ਪਿਘਲਾ ਕੇ ਤਿਆਰ ਕੀਤੇ ਗਏ ਸੀ, ਉਹ ਵੀ ਬਰਾਮਦ ਕੀਤੇ ਗਏ ਨੇ। ਇਸ ਤੋਂ ਇਲਾਵਾ ਉਹ ਸਾਂਚੇ ਜਾਂ ਉਹ ਖਾਂਚੇ ਵੀ ਬਰਾਮਦ ਕੀਤੇ ਗਏ ਨੇ ਜਿਨ੍ਹਾਂ ਦੇ ਵਿੱਚ ਇਸ ਸੋਨੇ ਨੂੰ ਪਿਘਲਾਇਆ ਗਿਆ ਸੀ। ਇਹ ਸਾਰੀਆਂ ਚੀਜ਼ਾਂ ਵੀ ਪੁਲਿਸ ਵੱਲੋਂ ਬਰਾਮਦ ਕਰ ਲਈਆਂ ਗਈਆਂ ਹਨ। ਜਾਂਚ ਕਰ ਰਹੇ ਅਫਸਰਾਂ ਦਾ ਮੰਨਣਾ ਹੈ ਕਿ ਡਾਕੇ ਤੋਂ ਫੌਰਨ ਬਾਅਦ ਹੀ ਜਿਹੜਾ ਸੋਨੇ ਦਾ ਬਹੁਤ ਵੱਡਾ ਹਿੱਸਾ ਸੀ, ਉਸ ਨੂੰ ਬਾਹਰਲੇ ਦੇਸ਼ਾਂ ਦੇ ਵਿੱਚ ਭੇਜ ਦਿੱਤਾ ਗਿਆ ਸੀ, ਭਾਵੇਂ ਕਿ ਉਹ ਦੇਸ਼ ਚਾਹੇ ਸ਼ੱਕ ਹੈ ਕਿ ਉਹ ਦੁਬਈ ਵੀ ਹੋ ਸਕਦਾ ਹੈ ਤੇ ਜਾਂ ਫਿਰ ਉਹ ਭਾਰਤ ਵੀ ਹੋ ਸਕਦਾ ਹੈ, ਜਿੱਥੇ ਇਸ ਸੋਨੇ ਨੂੰ ਭੇਜ ਦਿੱਤਾ ਗਿਆ ਸੀ। ਸਤੰਬਰ 2023 ਵਿੱਚ ਹੀ ਪੈਂਸਿਲਵੇਨੀਆ ਸਟੇਟ ਟਰੂਪਰਸ ਵੱਲੋਂ ਇੱਕ ਗੱਡੀ ਨੂੰ ਰੋਕਿਆ ਗਿਆ ਸੀ ਤੇ ਉਸ ਦੀ ਤਲਾਸ਼ੀ ਤੋਂ ਬਾਅਦ ਪਤਾ ਲੱਗਿਆ ਕਿ ਉਸ ਦੇ ਵਿੱਚ 65 ਹਥਿਆਰ ਜਿਹੜੇ ਸੀ, ਫਾਇਰ ਆਰਮ ਸੀ, ਉਹ ਲੁਕੋਏ ਗਏ ਸੀ। ਅਮਰੀਕਾ ਦੇ ਡਿਪਾਰਟਮੈਂਟ ਆਫ ਜਸਟਿਸ, ਜਿਹੜਾ DOJ ਹੈ, ਉਸ ਦਾ ਇਹ ਮੰਨਣਾ ਹੈ ਕਿ ਇਹ ਸਾਰੇ ਹਥਿਆਰ ਕਨੇਡਾ ਦੇ ਵਾਸਤੇ ਸੀਗੇ ਤੇ ਕਨੇਡਾ ਦੇ ਵਿੱਚ ਉਹਨਾਂ ਨੂੰ ਸਪਲਾਈ ਕੀਤਾ ਜਾਣਾ ਸੀ, ਕਨੇਡਾ ਉਹ ਹਥਿਆਰ ਲਿਜਾਏ ਜਾ ਰਹੇ ਸੀ। ਜਿਹੜਾ ਬੰਦਾ ਗੱਡੀ ਚਲਾ ਰਿਹਾ ਸੀ, ਉਸ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਤੇ ਬਾਅਦ ਵਿੱਚ ਜਦੋਂ ਉਹਦੀ ਪਛਾਣ ਹੋਈ, ਉਹਦੀ ਪਹਿਚਾਣ ਕੀਤੀ ਗਈ, ਤਾਂ ਉਹ ਡੋਰਾਂਟੇ ਕਿੰਗ ਮੈਕਲੀਨ ਦੇ ਵਜੋਂ ਉਸ ਦੀ ਪਹਿਚਾਣ ਹੋਈ। ਮਈ 2024 ਦੇ ਵਿੱਚ ਇੱਕ ਹੋਰ ਸ਼ੱਕੀ ਜਿਹੜਾ ਸੀ ਅਰਚਿਤ ਗਰੋਵਰ, ਉਸ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ। ਉਸਨੇ ਵੀ ਆਤਮ ਸਮਰਪਣ ਕੀਤਾ ਸੀ। ਪੁਲਿਸ ਨੇ ਇਹ ਕਿਹਾ ਕਿ ਅਸੀਂ ਉਸ ਦੇ ਵਕੀਲਾਂ ਦੇ ਸੰਪਰਕ ਵਿੱਚ ਸਾਂ, ਸਾਨੂੰ ਜਾਣਕਾਰੀ ਸੀ ਕਿ ਉਹ ਹਵਾਈ ਜਹਾਜ਼ ਦੇ ਰਾਹੀਂ ਕਨੇਡਾ ਆ ਰਿਹਾ ਹੈ। ਜਿਵੇਂ ਹੀ ਗਰੋਵਰ ਜਿਹੜਾ ਹੈ ਪੀਅਰਸਨ ਇੰਟਰਨੈਸ਼ਨਲ ਏਅਰਪੋਰਟ ਤੇ ਲੈਂਡ ਕੀਤਾ ਤਾਂ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ। ਪ੍ਰੀਤ ਬਾਰੇ ਵੀ ਪੁਲਿਸ ਅਫਸਰਾਂ ਦਾ ਇਹੀ ਕਹਿਣਾ ਹੈ ਕਿ ਅਸੀਂ ਉਸ ਦੇ ਵਕੀਲਾਂ ਦੇ ਨਾਲ ਸੰਪਰਕ ਵਿੱਚ ਹਾਂ, ਕੋਸ਼ਿਸ਼ ਕਰ ਰਹੇ ਹਾਂ ਕਿ ਉਹ ਆਪਣਾ ਆਤਮ ਸਮਰਪਣ ਕਰ ਦੇਵੇ।
ਆਸਨਲ ਚੌਧਰੀ, ਜੋ ਕਿ ਅੰਟਾਰੀਓ ਦੇ ਮਿਸੀਸਾਗਾ ਦਾ ਰਹਿਣ ਵਾਲਾ ਸੀ, ਮੰਨਿਆ ਇਹ ਜਾਂਦਾ ਹੈ ਕਿ ਉਹ ਭੱਜ ਕੇ ਦੁਬਈ ਦੇ ਵਿੱਚ ਚਲਾ ਗਿਆ ਹੈ ਤੇ ਉਸ ਦੇ ਖਿਲਾਫ ਵੀ ਕੈਨੇਡਾ ਵਾਈਡ ਜਿਹੜੇ ਵਾਰੰਟ ਨੇ ਉਹ ਜਾਰੀ ਕਰ ਦਿੱਤੇ ਗਏ। ਦਸਤਾਵੇਜ਼ਾਂ ਤੋਂ ਇਹ ਪਤਾ ਲੱਗਦਾ ਹੈ ਕਿ ਪੀਲ ਰੀਜਨਲ ਪੁਲਿਸ ਨੇ 1 ਸਾਲ ਤੋਂ ਵੀ ਵੱਧ ਚੱਲੀ ਇਸ ਜਾਂਚ ਦੇ ਵਿੱਚ 20 ਅਫਸਰ ਜਿਹੜੇ ਸੀ ਉਹ ਫੁੱਲ ਟਾਈਮ ਇਸ ਕੇਸ ਦੇ ਉੱਪਰ ਕੰਮ ਕਰ ਰਹੇ ਸੀ। ਇਹਨਾਂ ਅਫਸਰਾਂ ਨੇ 28,096 ਘੰਟੇ ਰੈਗੂਲਰ ਤੌਰ ਤੇ ਜਾਂਚ ਕੀਤੀ ਤੇ 9500 ਘੰਟੇ ਓਵਰਟਾਈਮ ਕੰਮ ਕਰਕੇ ਉਹ ਇਸ ਕੇਸ ਦੀ ਜਾਂਚ ਕਰ ਰਹੇ ਸਨ। ਇਸ ਜਾਂਚ ਦੇ ਵਿੱਚ ਸਰਵੇਲੈਂਸ ਸੀ, ਸ਼ੱਕੀਆਂ ਦੀ ਪੁੱਛਤਾਛ, ਉਹਨਾਂ ਦੀਆਂ ਇੰਟਰਵਿਊ ਕੀਤੇ ਜਾਣਾ ਸ਼ਾਮਿਲ ਸੀ। ਜੋ ਟਰੱਕ ਪੀਅਰਸਨ ਇੰਟਰਨੈਸ਼ਨਲ ਏਅਰਪੋਰਟ ਤੋਂ ਸੋਨਾ ਲੈ ਕੇ ਨਿਕਲਿਆ ਸੀ, ਉਸ ਦੀ ਵੀਡੀਓ ਕੈਨਵਸ ਟਰੇਸਿੰਗ 4 ਹਫ਼ਤੇ ਤੱਕ ਚੱਲੀ, ਜਿਹਦੇ ਵਿੱਚ 28 ਕਿਲੋਮੀਟਰ ਤੱਕ ਉਹ ਜਾਂਚ ਫੈਲੀ ਹੋਈ ਸੀ ਤੇ ਤਿੰਨ ਕਾਉਂਟੀਜ਼ ਦੇ ਵਿੱਚ, ਤਿੰਨ ਜੁਰਿਸਡਿਕਸ਼ਨ ਸੀ ਅਲੱਗ-ਅਲੱਗ, ਜਿਹਦੇ ਵਿੱਚੋਂ ਉਹ ਜਾਂਚ ਹੋ ਕੇ ਗੁਜ਼ਰੀ। ਸੋ ਇਹ ਕੈਨੇਡਾ ਦੀ ਹਿਸਟਰੀ ਦੇ ਵਿੱਚ ਸਭ ਤੋਂ ਵੱਡੀ ਹੀਸਟ ਸੀ ਜਾਂ ਜਿਹਨੂੰ ਆਪਾਂ ਕਹਿ ਸਕਦੇ ਹਾਂ ਡਾਕਾ ਸੀ, ਜਿੱਥੇ 20 ਮਿਲਅਨ ਡਾਲਰ ਤੋਂ ਵੀ ਵੱਧ ਦਾ ਸੋਨਾ ਲੁੱਟਿਆ ਗਿਆ, 2.5 ਮਿਲਅਨ ਡਾਲਰ ਦੀ ਵਿਦੇਸ਼ੀ ਕਰੰਸੀ ਸੀ। ਹੁਣ ਜਿਹੜੇ ਸਿਮਰਨਪ੍ਰੀਤ ਪਨੇਸਰ ਦੀ ਅਸੀਂ ਗੱਲ ਕਰ ਰਹੇ ਹਾਂ, ਉਹ ਚੰਡੀਗੜ੍ਹ ਦੇ ਕੋਲ ਰਹਿ ਰਿਹਾ ਹੈ। ਗੱਲਬਾਤ ਉਹਦੇ ਵਕੀਲਾਂ ਦੀ ਚੱਲ ਰਹੀ ਹੈ ਕਿ ਉਹ ਸਰੈਂਡਰ ਕਰ ਸਕਦਾ ਹੈ, ਲੇਕਿਨ ਜੋ ਉਹ ਜ਼ਿੰਦਗੀ ਇਸ ਟਾਈਮ ਬਤੀਤ ਕਰ ਰਿਹਾ ਹੈ, ਕਿਰਾਏ ਦੇ ਘਰ ਵਿੱਚ ਰਹਿ ਰਿਹਾ ਹੈ, ਉਸ ਤੋਂ ਦੇਖ ਕੇ ਜਾਂ ਤਾਂ ਇਹ ਲੱਗਦਾ ਹੈ ਕਿ ਜਿਵੇਂ ਫਿਲਮਾਂ ਦੇ ਵਿੱਚ ਦਿਖਾਇਆ ਜਾਂਦਾ ਹੈ ਕਿ ਉਹ ਐਡਾ ਵੱਡਾ ਡਾਕਾ ਮਾਰਨ ਤੋਂ ਬਾਅਦ ਕੁਝ ਸਾਲ ਸ਼ਾਂਤੀ ਨਾਲ ਰਹਿਣ ਦੀ ਕੋਸ਼ਿਸ਼ ਕਰ ਰਿਹਾ ਹੈ ਤਾਂ ਕਿ ਉਹ ਸ਼ੱਕ ਦੇ ਘੇਰੇ ਦੇ ਵਿੱਚੋਂ ਨਿਕਲ ਜਾਵੇ, ਕੋਈ ਉਸਦੇ ਕੋਲ ਚਕਾਚੌਂਧ ਜਾਂ ਵੱਡਾ ਪੈਸਾ ਜਾਂ ਲਗਜ਼ਰੀ ਲਾਈਫ ਦੇ ਕੋਈ ਸਬੂਤ ਨਾ ਮਿਲਣ ਤਾਂ ਕਿ ਉਹਦਾ ਉਸ ਪਰ ਜੋ ਸ਼ੱਕ ਹੈ ਉਹ ਪੁਖਤਾ ਹੋ ਸਕੇ ਤੇ ਉਹ ਜਾਂਚ ਨੂੰ ਧੋਖਾ ਦੇ ਸਕੇ। ਇੱਕ ਤਾਂ ਇਹ ਮੰਨਿਆ ਜਾ ਸਕਦਾ ਹੈ। ਦੂਸਰਾ ਇਹ ਵੀ ਕਿਹਾ ਜਾ ਸਕਦਾ ਹੈ ਕਿ ਸ਼ਾਇਦ ਉਹ ਡਾਕੇ ਵਿੱਚ ਸ਼ਾਮਿਲ ਹੀ ਨਹੀਂ, ਉਹ ਤਾਂ ਵਿਚਾਰਾ ਸਰਕਮਸਟੈਂਸਸ ਦੇ ਵਿੱਚ ਫਸ ਗਿਆ ਤੇ ਹੁਣ ਉਹ ਕਿਰਾਏ ਦੇ ਘਰ ਦੇ ਉੱਤੇ ਆਪਣੀ ਜ਼ਿੰਦਗੀ ਜਿਹੜੀ ਹੈ ਗੁਜ਼ਰ ਬਸਰ ਕਰਨ ਦੇ ਲਈ ਮਜਬੂਰ ਹੋ ਗਿਆ ਹੈ। ਲੇਕਿਨ ਇਹ ਕੋਈ ਪਹਿਲੀ ਘਟਨਾ ਨਹੀਂ ਹੋਏਗੀ ਜਦੋਂ ਕੋਈ ਭਾਰਤੀ ਮੂਲ ਦਾ ਵਿਅਕਤੀ ਕਿਸੇ ਬਾਹਰਲੇ ਦੇਸ਼ ਦੇ ਵਿੱਚ ਜੁਰਮ ਕਰਕੇ ਉੱਥੋਂ ਭੱਜ ਕੇ ਵਾਪਸ ਆ ਕੇ ਉਸਨੇ ਭਾਰਤ ਦੇ ਵਿੱਚ ਸ਼ਰਨ ਲਈ ਹੋਵੇ। ਕਾਫੀ ਕੇਸ ਇਹੋ ਜਿਹੇ ਸੁਣਨ ਨੂੰ ਮਿਲਣੇ ਨੇ। ਪਿੱਛੇ ਜਿਹੇ ਆਸਟ੍ਰੇਲੀਆ ਦਾ ਵੀ ਇੱਕ ਕੇਸ ਆਇਆ ਸੀ ਕਿ ਉੱਥੇ ਕਤਲ ਕਰਕੇ ਇੱਕ ਨੌਜਵਾਨ ਭਾਰਤ ਵਾਪਸ ਆ ਗਿਆ ਸੀ, ਲੇਕਿਨ ਉੱਥੋਂ ਉਹਨੂੰ ਇੱਥੋਂ ਫੜ ਕੇ ਆਸਟ੍ਰੇਲੀਆ ਦੀ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ। ਕੈਨੇਡਾ ਦੇ ਵਿੱਚ ਸ਼ਾਇਦ ਕਿਉਂਕਿ ਦੋਵੇਂ ਮੁਲਕਾਂ ਦੇ ਸਬੰਧ ਬਹੁਤ ਜ਼ਿਆਦਾ ਵਧੀਆ ਨਹੀਂ ਹਨ, ਨਾ ਤਾਂ ਕੈਨੇਡਾ ਜਿਹੜੇ ਭਾਰਤ ਉੱਥੇ ਮੰਗ ਕਰ ਰਿਹਾ ਕਿ ਉੱਥੇ ਅਪਰਾਧੀ ਨੇ ਉਹਨਾਂ ਨੂੰ ਜਾਂ ਗੈਂਗਸਟਰ ਬੈਠੇ ਨੇ ਉਹਨਾਂ ਨੂੰ ਭਾਰਤ ਦੇ ਹਵਾਲੇ ਕਰੇ, ਉਹ ਮੰਨ ਰਿਹਾ ਹੈ। ਸ਼ਾਇਦ ਇਸੇ ਤਰੀਕੇ ਨਾਲ ਭਾਰਤ ਵੀ ਜਿਹੜੇ ਕੋਈ ਅਪਰਾਧੀ ਉੱਥੇ ਲੋੜੀਂਦੇ ਨੇ, ਕੈਨੇਡਾ ਦੇ ਵਿੱਚ ਕ੍ਰਾਈਮ ਕਰਕੇ ਆਏ ਨੇ, ਉਹਨਾਂ ਨੂੰ ਸ਼ਾਇਦ ਕੈਨੇਡਾ ਦੇ ਹਵਾਲੇ ਨਾ ਕਰੇ।
ਲੇਕਿਨ ਇਸ ਦਾ ਫਾਇਦਾ ਕਿੰਨੇ ਕੁ ਦੇਰ ਵਾਸਤੇ ਮਿਲੇਗਾ, ਇਹ ਕਿਹਾ ਨਹੀਂ ਜਾ ਸਕਦਾ। ਸਬੰਧ ਕਦੇ ਵੀ ਸੁਧਰ ਸਕਦੇ ਨੇ। ਜੇ ਕੋਈ ਇਸ ਤਰ੍ਹਾਂ ਦੀ ਡੀਲ ਹੋ ਜਾਂਦੀ ਹੈ ਕਿ ਕਨੇਡਾ ਉੱਥੋਂ ਦੇ ਕੁਝ ਜਿਹੜੇ ਵਾਂਟਡ ਕ੍ਰਿਮੀਨਲਸ ਨੇ ਉਹਨਾਂ ਨੂੰ ਦੇਣ ਨੂੰ ਮੰਨ ਜਾਂਦਾ ਹੈ, ਤਾਂ ਕੋਈ ਵੱਡੀ ਗੱਲ ਨਹੀਂ ਕਿ ਭਾਰਤ ਵੀ ਇੱਥੇ ਜਿਹੜੇ ਕ੍ਰਿਮੀਨਲ ਰਹਿ ਰਹੇ ਨੇ ਉਹਨਾਂ ਨੂੰ ਉੱਥੇ ਕਨੇਡਾ ਨੂੰ ਸੌਂਪ ਦੇਵੇ, ਜਿਹੜੇ ਉੱਥੇ ਲੋੜੀਂਦੇ ਲੋਕ ਨੇ। ਹੁਣ ਬਹੁਤ ਵੱਡੀ ਗਿਣਤੀ ਦੇ ਵਿੱਚ ਪੰਜਾਬ ਤੋਂ, ਇੰਡੀਆ ਤੋਂ ਨੌਜਵਾਨ ਜਾ ਰਹੇ ਨੇ ਕਨੇਡਾ ਦੇ ਵਿੱਚ, ਜਿੱਥੇ ਉਹ ਚੰਗੀ ਨੌਕਰੀ ਲੱਭ ਕੇ ਆਪਣਾ ਫਿਊਚਰ ਜਿਹੜਾ ਹੈ ਉਹ ਸਿਕਿਉਰ ਕਰਨਾ ਚਾਹੁੰਦੇ ਨੇ। ਲੇਕਿਨ ਪਨੇਸਰ ਦੇ ਕੇਸ ਦੇ ਵਿੱਚ ਤਾਂ ਉਹ ਚੰਗਾ ਫਿਊਚਰ ਜਿਹੜਾ ਹੈ ਆਲਰੇਡੀ ਸਿਕਿਉਰ ਕਰ ਚੁੱਕਿਆ ਸੀ। ਏਅਰ ਕੈਨੇਡਾ ਦੇ ਵਿੱਚ ਉਹਦੀ ਚੰਗੀ ਨੌਕਰੀ ਸੀ, ਵਿਆਹਿਆ ਹੋਇਆ ਸੀ, ਮਿਸ ਇੰਡੀਆ ਯੁਗਾਂਡਾ ਉਹਦੀ ਘਰਵਾਲੀ ਸੀ। ਇਹ ਨਹੀਂ ਕਿਹਾ ਜਾ ਸਕਦਾ ਕਿ ਉਹ ਉੱਥੇ ਸੈੱਟ ਨਹੀਂ ਸੀ। ਸੋ ਉਸ ਨੂੰ ਇਸ ਕ੍ਰਾਈਮ ਦੇ ਵਿੱਚ ਸ਼ਾਮਲ ਹੋਣ ਲਈ ਕਿਸ ਚੀਜ਼ ਨੇ ਪ੍ਰੇਰਿਤ ਕੀਤਾ? ਜਿਵੇਂ ਅਸੀਂ ਸ਼ੁਰੂਆਤ ਦੇ ਵਿੱਚ ਹੀ ਕਿਹਾ ਹੈ ਕਿ ਸ਼ਾਇਦ ਪੈਸਿਆਂ ਦੀ ਚਕਾਚੌਂਧ ਇਨਸਾਨ ਨੂੰ ਅੰਨ੍ਹਾ ਕਰ ਦਿੰਦੀ ਹੈ ਤੇ ਉਹ ਸਾਰਾ ਕੁਝ ਜੋ ਕਿ ਉਹਦੀ ਸੈਟਲਡ ਲਾਈਫ ਹੁੰਦੀ ਹੈ, ਉਸ ਨੂੰ ਛੱਡ ਕੇ ਅਪਰਾਧ ਦੇ ਵਿੱਚ ਸ਼ਾਮਲ ਹੋ ਜਾਂਦਾ ਹੈ, ਕਿਉਂਕਿ ਉਸ ਨੂੰ ਲੱਗਦਾ ਹੈ ਕਿ ਬਹੁਤ ਛੇਤੀ ਬਹੁਤ ਜ਼ਿਆਦਾ ਅਮੀਰ ਹੋਣ ਦੇ ਲਈ ਕੋਈ ਸਿੱਧਾ ਰਸਤਾ ਜਿਹੜਾ ਹੈ ਉਹ ਕੰਮ ਨਹੀਂ ਆਏਗਾ, ਇਸੇ ਲਈ ਉਹ ਇਸ ਟੇਢੇ ਕੰਮਾਂ ਨੂੰ ਚੂਜ਼ ਕਰਦੇ ਨੇ। ਹੁਣ ਇਹ ਬਹੁਤ ਹੀ ਸ਼ਾਤਰ ਤਰੀਕੇ ਨਾਲ ਅੰਜਾਮ ਦਿੱਤਾ ਗਿਆ ਸੀ ਇਸ ਡਾਕੇ ਨੂੰ। ਬਹੁਤ ਵੱਡਾ ਡਾਕਾ ਮੰਨਿਆ ਜਾਂਦਾ ਹੈ, ਕਨੇਡਾ ਦੇ ਇਤਿਹਾਸ ਦੇ ਵਿੱਚ ਸਭ ਤੋਂ ਵੱਡਾ ਡਾਕਾ ਇਸੇ ਡਾਕੇ ਨੂੰ ਮੰਨਿਆ ਜਾਂਦਾ ਹੈ। ਸੋਨੇ ਨੂੰ ਪਿਘਲਾ ਕੇ ਕਨੇਡਾ ਤੋਂ ਬਾਹਰ ਕੱਢ ਵੀ ਦਿੱਤਾ ਗਿਆ ਹੈ। ਦੁਬਈ ਦੇ ਵਿੱਚ ਹੈ ਉਹ ਸੋਨਾ, ਭਾਰਤ ਦੇ ਵਿੱਚ ਹੈ, ਫੜਿਆ ਗਿਆ ਹੈ, ਨਹੀਂ ਫੜਿਆ ਗਿਆ ਹੈ, ਕੌਣ-ਕੌਣ ਸ਼ਾਮਿਲ ਹੈ, ਇਹ ਤਾਂ ਜਾਂਚ ਦਾ ਵਿਸ਼ਾ ਹੈ, ਜਾਂਚ ਚੱਲ ਰਹੀ ਹੈ। ਕੁਝ ਲੋਕ ਫੜੇ ਵੀ ਗਏ ਨੇ ਤੇ ਬਾਕੀਆਂ ਨੂੰ ਵੀ ਫੜਨ ਦੀ ਕੋਸ਼ਿਸ਼ ਹੋ ਰਹੀ ਹੈ। ਉਮੀਦ ਕਰਦੇ ਹਾਂ ਕਿ ਸਾਡੇ ਬਾਕੀ ਨੌਜਵਾਨ ਜਿਹੜੇ ਨੇ ਉਹ ਇਹਨਾਂ ਗੱਲਾਂ ਤੋਂ ਕੁਝ ਸਿੱਖ ਲੈਣਗੇ, ਉਹ ਇਸ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰਨਗੇ ਕਿ ਜਿਹੜੇ ਕ੍ਰਾਈਮ ਹੈ, ਜੁਰਮ ਦੀ ਦੁਨੀਆ ਹੈ, ਉਹਦੇ ਵਿੱਚ ਥੋੜ੍ਹੇ ਸਮੇਂ ਵਾਸਤੇ ਤਾਂ ਥ੍ਰਿਲ ਜ਼ਰੂਰ ਮਿਲਦੀ ਹੈ, ਤੁਹਾਨੂੰ ਲੱਗਦਾ ਹੈ ਕਿ ਤੁਸੀਂ ਬਚ ਗਏ, ਤੁਸੀਂ ਕਾਮਯਾਬ ਹੋ ਗਏ, ਪਰ ਲੰਮੇ ਸਮੇਂ ਦੇ ਵਿੱਚ ਜਾ ਕੇ ਇਸ ਕ੍ਰਾਈਮ ਦਾ ਅੰਤ ਜਿਹੜਾ ਹੈ ਉਹ ਗ੍ਰਿਫਤਾਰੀ ਨਾਲ ਹੀ ਹੁੰਦਾ ਹੈ, ਉਹ ਸਲਾਖਾਂ ਦੇ ਪਿੱਛੇ ਹੀ ਹੁੰਦਾ ਹੈ। ਤੁਹਾਨੂੰ ਤੁਹਾਡੇ ਕੀਤੇ ਹੋਏ ਜੁਰਮਾਂ ਦੀ ਸਜ਼ਾ ਭੁਗਤਣੀ ਹੀ ਪੈਂਦੀ ਹੈ। ਸ਼ਾਇਦ ਜਿਹੜਾ ਪ੍ਰੀਤ ਪਨੇਸਰ ਹੈ ਉਹਦੇ ਨਾਲ ਵੀ ਇਹੀ ਹੋਵੇ। ਕਾਨੂੰਨ ਨੇ ਉਹਨੂੰ ਜਲਦੀ ਹੀ ਆਪਣੀ ਗ੍ਰਿਫਤ ਦੇ ਵਿੱਚ ਲੈ ਲੈਣਾ ਹੈ, ਕਿਉਂਕਿ ਉਹ ਲੱਭਿਆ ਗਿਆ ਹੈ। ਬਹੁਤ ਜ਼ਿਆਦਾ ਲੰਬੇ ਸਮੇਂ ਤੱਕ ਉਹ ਲੁੱਕ ਕੇ ਨਹੀਂ ਰਹਿ ਸਕਦਾ। ਉਹਦੇ ਕੋਲ ਇਹੀ ਦੋ ਚਾਰੇ ਨੇ। ਇੱਕ ਤਾਂ ਚਾਰਾ ਇਹ ਹੈ ਕਿ ਭਾਰਤ ਕਨੇਡਾ ਦੇ ਸੰਬੰਧ ਹੀ ਠੀਕ ਨਾ ਹੋਣ ਤਾਂ ਸ਼ਾਇਦ ਉਹ ਬਚਿਆ ਰਹੇ, ਤੇ ਦੂਸਰਾ ਚਾਰਾ ਇਹੀ ਹੈ ਕਿ ਉਹ ਆਪਣੇ ਵਕੀਲਾਂ ਦੇ ਥਰੂ ਆਤਮ ਸਮਰਪਣ ਕਰ ਦੇਵੇ ਤੇ ਉੱਥੋਂ ਦੀ ਗਵਰਨਮੈਂਟ ਨਾਲ ਕੋਈ ਡੀਲ ਕਰ ਲਵੇ ਤਾਂ ਕਿ ਉਸ ਦੀ ਸਜ਼ਾ ਦੇ ਵਿੱਚ ਕੋਈ ਕਮੀ ਆ ਸਕੇ। ਸੋ ਉਮੀਦ ਕਰਦੇ ਹਾਂ ਸਾਡੇ ਨੌਜਵਾਨ ਜ਼ਰੂਰ ਇਹਨਾਂ ਚੀਜ਼ਾਂ ਤੋਂ ਸੇਧ ਲੈਣਗੇ ਤੇ ਸਹੀ ਤਰੀਕੇ ਨਾਲ ਆਪਣੀ ਜ਼ਿੰਦਗੀ ਬਿਹਤਰ ਜਿਉਣ ਦੀ ਕੋਸ਼ਿਸ਼ ਕਰਨਗੇ, ਆਪਣਾ ਭਵਿੱਖ ਸਵਾਰਨ ਦੀ ਕੋਸ਼ਿਸ਼ ਕਰਨਗੇ। ਇਸੇ ਉਮੀਦ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।